ਇੱਕ ਚੀਜ਼ ਇਲਜ਼ਾਮ ਤੁਹਾਡੀ ਪਾਰਟੀ ਤੇ ਹੋਰ ਵੀ ਲੱਗਦਾ ਕਿ ਤੁਸੀਂ ਨਾ ਵਿਦੇਸ਼ ਭੇਜਣ ਦੇ ਨਾਂ ਤੇ ਬਹੁਤ ਪੈਸਾ ਇਕੱਠਾ ਕੀਤਾ। ਤੁਹਾਡੇ ਅਕਾਲੀ ਦਲ ਬਾਦਲ ਹੋਵੇ ਜਾਂ ਹੋਰ ਵਿਰੋਧੀ ਹੋਣ, ਉਹ ਲਗਾਤਾਰ ਇਲਜ਼ਾਮ ਲਾਉਂਦੇ ਆ। ਇੱਕ ਪਿੱਛੇ ਜੇ ਜਦ ਬਹੁਤ ਸਾਰੇ ਲੋਕਾਂ ਨੂੰ ਅਮਰੀਕਾ ਤੋਂ ਡਿਪੋਰਟ ਵੀ ਕੀਤਾ ਗਿਆ, ਉਦੋਂ ਵੀ ਉਹ ਤੁਹਾਡੀ ਚਿੱਠੀ ਵਾਲਾ ਵਿਵਾਦ ਹੈ ਜਿਹੜਾ ਗਰਮਾਇਆ ਰਿਹਾ। ਉਹ ਉਹ ਤੁਹਾਡਾ ਕੀ ਪੱਖ ਹੈ ਉਸ ਮਾਮਲੇ 'ਚ?
ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਦੇ ਨਾਲ ਅਸੀਂ ਘੱਟੋ ਘੱਟ ਕਈ ਲੱਖ ਮੁੰਡਾ ਜੋ ਵਿਦੇਸ਼ ਵਿੱਚ ਪੱਕਾ ਕਰਾ ਚੁੱਕੇ ਹਾਂ। ਪਰ ਇਹ ਲੋਕ ਜਿਹੜੇ ਨੇ ਮਾਨ ਸਾਹਿਬ ਦੀ ਚੜ੍ਹਦੀ ਕਲਾ ਨੂੰ ਵੇਖ ਕੇ ਬੁਖਲਾ ਜਾਂਦੇ ਨੇ। ਮੇਰੇ ਕੋਲ ਇੱਥੇ ਨਾਲ ਇੱਕ ਪਿੰਡ ਏ, ਉੱਥੋਂ ਅਕਾਲੀ ਦਲ ਬਾਦਲ ਦਾ ਬੰਦਾ ਚਿੱਠੀ ਲੈਣ ਵਾਸਤੇ ਆਇਆ ਤੇ ਮੈਨੂੰ ਕਹਿਣ ਲੱਗਿਆ, ਆਂਦਾ ਐਵੇਂ ਸ਼ੋਸ਼ੇਬਾਜ਼ੀ ਹੋਈ ਏ, ਪੈਸੇ ਹੀ ਲੁੱਟ ਰਹੇ ਹੋ ਤੁਸੀਂ। ਮੈਂ ਕਿਹਾ ਜੇ ਅਸੀਂ ਪੈਸੇ ਲੁੱਟ ਰਹੇ ਹਾਂ ਫਿਰ ਤੁਸੀਂ ਮਾਨ ਸਾਹਿਬ ਦੀ ਚਿੱਠੀ ਕਿਉਂ ਲੈਂਦੇ ਹੋ? ਨਾ ਲਵੋ। ਤੁਹਾਡੇ ਬੱਚੇ ਤਾਂ ਤੁਹਾਨੂੰ ਦੋ ਦੇ ਹੱਥੀਂ ਪਿੱਟ ਰਹੇ ਨੇ ਵੀ ਮਾਨ ਸਾਹਿਬ ਨੂੰ ਵੋਟਾਂ ਪਾਓ, ਮਾਨ ਸਾਹਿਬ ਤੋਂ ਚਿੱਠੀਆਂ ਲਓ, ਮਾਨ ਸਾਹਿਬ ਤੋਂ ਹਰੇਕ ਕੰਮ ਲਓ, ਵੋਟ ਉਹਨਾਂ ਨੂੰ ਪਾਓ। ਜੋ ਗੁੱਡੀ ਮਾਨ ਸਾਹਿਬ ਦੀ ਅਮਰੀਕਾ, ਕੈਨੇਡਾ, ਬਾਹਰਲੇ ਦੇਸ਼ਾਂ ਵਿੱਚ ਚੜ੍ਹੀ ਹੋਈ ਹੈ, ਉਹ ਉਹ ਮੁੰਡੇ ਜਾਣਦੇ ਨੇ ਜਿਹੜੇ ਉੱਥੇ ਗਏ ਹੋਏ ਨੇ। ਜਿਹੜੇ ਇੱਥੇ ਵਾਲੇ ਨੇ, ਕੋਈ ਚੇਅਰਮੈਨ ਬਣ ਗਿਆ ਬਾਦਲ ਦਾ ਜਾਂ ਕੋਈ ਹੋਰ ਲੀਡਰ ਬਣ ਗਿਆ, ਉਹ ਲੋਕ ਮੰਤਰੀ ਸੰਤਰੀ ਜਿਹੜੇ ਨੇ ਉਹ ਇਸ ਇਹ ਗੱਲ ਦੇ ਤਵੇ ਲਾਉਂਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਲੋਕਾਂ ਨੂੰ ਲੁੱਟ ਰਿਹਾ। ਪਰ ਨਹੀਂ, ਜੇ ਉਹ ਲੁੱਟਦਾ ਫਿਰ ਤੁਸੀਂ ਚਿੱਠੀ ਲੈਣ ਕਿਉਂ ਆਉਂਦੇ ਹੋ? ਨਾ ਆਇਆ ਕਰੋ। ਇੱਕ ਪਾਸੇ ਤਾਂ ਤੁਸੀਂ ਆਣ ਕੇ ਤਰਲੇ ਕਰਦੇ ਹੋ ਵੀ ਸਾਨੂੰ ਚਿੱਠੀਆਂ ਦਿਓ ਜੀ, ਸਾਡੇ ਮੁੰਡੇ ਉੱਥੇ ਪੱਕੇ ਹੋ ਜਾਣ। ਮਾਨ ਸਾਹਿਬ ਆਪਣੀ ਚਿੱਠੀ ਦੇ ਲੈਟਰ ਪੈਡ ਨਾਲ ਉਹਨੂੰ ਉੱਥੇ ਮੁੰਡਿਆਂ ਨੂੰ ਪੱਕੇ ਕਰਾ ਰਹੇ ਨੇ ਔਰ ਮੁੰਡੇ ਜਿੰਨੇ ਵੀ ਹਨ ਸਾਡੇ ਨਾਲ ਜੁੜ ਰਹੇ ਨੇ। ਨੌਜਵਾਨ ਮੁੰਡਿਆਂ ਨੇ ਪਿੱਛੇ ਤੁਸੀਂ ਵੇਖਿਆ ਹੋਣਾ ਜਦੋਂ ਇਲੈਕਸ਼ਨ ਆਏ ਸਨ, ਜਿੰਨਾ ਮੁੰਡਿਆਂ ਨੌਜਵਾਨਾਂ ਨੇ ਸਾਡਾ ਸਾਥ ਦਿੱਤਾ ਹੈ, ਪਰ ਉਹਨਾਂ ਅਕਾਲੀ ਦਲ ਬਾਦਲ ਨਾਲ ਸਾਡੀ ਮੁਖਾਲਫਤ ਕੀਤੀ ਹੈ।